ਕਰਨਾ ਜਿਹੜੇ ਵਿਕ ਜਾਣ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਛਿੱਡਣ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 3 ਗਾਵਾਂ ਦਿਖਾਉਣੀਆਂ, ਜਿਨ੍ਹਾਂ ਵਿੱਚੋਂ 2 ਸੂਈਆਂ ਤੇ ਇੱਕ ਗੱਭਣ ਆ। ਸੂਈਆਂ ਦੀ ਆਪਣੀ 2 ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ ਤੇ ਗੱਭਣਾਂ ਆਪਣੀਆਂ ਪਾਸ ਕਰਕੇ ਆਪਣੀ ਸਮਝਣਾ ਤੇ ਆਪਣੀ ਜ਼ਿੰਮੇਵਾਰੀ ਤੇ ਪਸ਼ੂ ਵੇਚ ਚਾਖ ਕੇ ਖੜੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਹਰਪ੍ਰੀਤ ਭਾਈ, ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਜੀ?
ਸਭ ਬਹੁਤ ਵਧੀਆ, ਤੁਸੀਂ ਸੁਣਾਓ?
ਸਭ ਵਧੀਆ ਜੀ।
ਹਾਂਜੀ।
ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਨਾਮ ਅਮਨ, ਪਿੰਡ ਛਿੱਡਣ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ, ਅਟਾਰੀ ਵਾਹਗਾ ਬਾਰਡਰ ਵਾਲੇ ਰੋਡ ਤੇ ਪੈਂਦੇ ਜੀ ਆਪਾਂ।
ਅਟਾਰੀ ਵਾਹਗਾ ਬਾਰਡਰ ਵੀ ਲਾਗੇ ਹੀ ਆ ਹਨਾ?
ਹਾਂਜੀ, ਅਟਾਰੀ ਵਾਹਗਾ ਬਾਰਡਰ ਹੈ, ਟੂਲ ਟੈਕਸ ਵਾਲਾ ਆਪਣਾ ਪਿੰਡ ਜੇ ਨਾਲ ਹੀ।
ਹਾਂਜੀ, ਟੋਲ ਟੈਕਸ ਦੇ ਬਿਲਕੁਲ ਨਾਲ ਹੀ ਆ।
ਹਾਂਜੀ ਹਾਂਜੀ, ਖਾਸੇ ਦੇ ਨਾਲ।
ਠੀਕ ਹੈ ਜੀ।
ਹਾਂਜੀ।
ਤੇ ਫੋਨ ਨੰਬਰ ਵੀ ਬੋਲ ਦਿਓ।
ਫੋਨ ਨੰਬਰ 7340769982।
ਠੀਕ ਆ। ਤੇ ਅੱਜ ਗਾਵਾਂ ਹੈਗੀਆਂ 3 ਹਨਾ ਆਪਣੇ ਕੋਲ?
ਹਾਂਜੀ, ਅੱਜ ਮੈਂ ਨਾ ਤਿੰਨ ਜੀ ਹਰਪ੍ਰੀਤ ਭਾਜੀ।
ਠੀਕ ਹੈ। ਤੇ ਚਲੋ ਫਿਰ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਤੇ ਹੀ ਹੈ, ਜਿਹੜੀ ਸੋਹਣੇ ਰੰਗ ਰੂਪ ਚ ਆ। ਥਣ ਵੀ ਤੁਹਾਨੂੰ ਦਿਖਾ ਦਈਏ ਇੱਕ ਵਾਰੀ ਲਾਗੇ ਤੋਂ।
ਠੰਡੀ ਠੰਡੀ ਬੜੀ ਹਰਪ੍ਰੀਤ ਭਾਈ, ਗੱਲ ਹੀ ਕੋਈ ਨਹੀਂ, ਕਰਮਾਂ ਵਾਲੀ ਕਹਿੰਦੀ ਕੁਝ ਨਹੀਂ।
ਠੰਡੀ ਤਾਂ ਬਹੁਤ ਜ਼ਿਆਦੀ ਹੈ, ਠੰਡੀ ਦੀ ਗੱਲ ਹੀ ਕੋਈ ਨਹੀਂ ਨਾ।
ਦੱਸੀਏ ਇਹਦੇ ਬਾਰੇ ਫਿਰ।
ਦੱਸੋ।
ਇਹ ਹਰਪ੍ਰੀਤ ਭਾਜੀ ਪਹਿਲਾ ਸੂਆ ਵੈੜ ਜੇ, ਦੁੱਧ ਦੇ ਥੱਲੇ
ਅੱਛਾ।
ਚਾਰ ਦੰਦ ਮੂੰਹ।
ਮੂੰਹੋਂ ਚਾਰ ਦੰਦ ਜੇ, ਦੁੱਧ ਦੇ ਥੱਲੇ 18 ਕਿਲੋ ਚੋ ਕੇ ਲਿਆਂਦਾ ਜੇ। ਉਹਨਾਂ ਨੇ ਵੱਛੀ ਨਹੀਂ ਦਿੱਤੀ, ਫਾਰਮ ਚੋਂ ਵੱਛੀ ਲਈ ਆ।
ਅੱਛਾ। ਅੱਛਾ।
ਵੱਛੀ ਬੜੀ ਚੰਗੀ ਆ, ਕੋਈ ਵੰਗੇ ਦੀ ਨਹੀਂ ਲੋੜ, ਕੋਈ ਗੱਲ ਨਹੀਂ ਬਾਤ ਨਹੀਂ ਹੈ।
ਅੱਛਾ।
ਹਾਂਜੀ, ਥੋੜਾ ਜਿਹਾ ਮੰਨ ਲਓ ਆਉਣ ਦਾ ਕਰਕੇ ਹੇਰ ਵਜ੍ਹਾ ਕਰ ਗਈ। ਦੁੱਧ ਇਹੋ 16 ਕਿਲੋ ਪੱਕਾ ਜੇ, ਥੱਲੇ ਆਣ ਕੇ ਤਸੱਲੀ ਕਰ ਲੇ ਕੋਈ।
ਤਿਆਰ ਜਿਹੜਾ।
ਤਿਆਰ।
ਤੇ ਬੱਚਾ ਨਹੀਂ ਦਿੱਤਾ ਉਹਨਾਂ ਨੇ ਹਨਾ?
ਨਹੀਂ, ਬੱਚਾ ਨਹੀਂ ਦਿੱਤਾ, ਉਹ ਕਹਿੰਦੇ ਵੱਛੀਆਂ ਹੀ ਪਾਲ ਕੇ ਵੇਚਦੇ ਆਪਾਂ, ਵੱਛੀ ਤੋਂ ਵੱਛੀ ਦੇਣੀ ਬਸ।
ਅੱਛਾ।
ਹਾਂਜੀ।
ਤੇ ਸੂਈ ਨੂੰ ਪਤਾ ਕਿੰਨਾ ਕੁ ਚਿਰ ਹੋਇਆ?
ਸੂਈ ਨੂੰ ਹਰਪ੍ਰੀਤ ਭਾਜੀ 20 ਤੋਂ 25 ਦਿਨ ਕਹਿੰਦੇ ਸਿਰਫ, ਵੱਛੀ ਵੀ ਵੇਖੀ ਆਪਾਂ, 20 ਤੋਂ 25 ਦਿਨ, ਜ਼ਿਆਦਾ ਟਾਈਮ ਨਹੀਂ ਹੋਇਆ।
ਅੱਛਾ, ਖੋਲੋ ਫਿਰ ਤੋਰ ਦਈਏ।
ਹਾਂਜੀ।
ਦੁੱਧ ਜਿਹੜਾ ਕਹਿੰਦੇ ਵੀ ਹੁਣ ਮੌਕੇ ਤੇ 16 ਲੀਟਰ ਤਿਆਰ ਆ।
ਰੰਗ ਰੁੰਗ ਵੇਖੋ ਹਰਪ੍ਰੀਤ ਭਾਜੀ, ਕੰਨ ਵੇਖੋ,
ਉਤਨੇ ਇਹ ਆ ਵੀ ਸੋਹਣੇ ਰੰਗ ਰੂਪ ਚ ਆ।
ਵੱਛੀ ਤੋਰਾ ਤਾਰਾ ਵੇਖੋ ਵੱਛੀ ਦਾ।
ਲਾ ਜਰਾ।
ਹਰਪ੍ਰੀਤ ਭਾਜੀ ਮੂੰਹ ਵੇਖੋ, ਇੱਧਰ ਵੇਖੋ,
ਲੈ ਜਾਓ।
ਰੱਖ ਜੀ।
ਕੋਈ ਗੱਲ ਨਹੀਂ ਹਰਪ੍ਰੀਤ ਭਾਜੀ, ਠੰਡੀ ਜਿੱਥੇ ਖਿਲਾਰ ਦੋ ਕਰਮਾਂ ਵਾਲੀ, ਕੋਈ ਗੱਲ ਹੀ ਨਹੀਂ। ਇੱਧਰ ਵੇਖੋ, ਚੱਕਰ ਹੀ ਨਹੀਂ ਕੋਈ, ਜਿੱਦਾਂ ਮਰਜ਼ੀ ਬੈਠੇ ਰਹੋ,
ਠੀਕ ਆ,
ਕੋਈ ਪਰਵਾਹ ਨਹੀਂ ਇਹਨੂੰ। ਇੱਧਰ ਵੇਖੋ, ਕੋਈ ਵੰਗੇ ਦੀ ਨਹੀਂ ਲੋੜ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ।
ਚਲੋ ਲੈ ਜਾ ਫਿਰ।
ਹਾਂਜੀ।
ਕੋਈ ਪਹਾੜੇ ਦੀ ਨੀ ਲੋੜ।
ਬਾਕੀ ਹੈਗੇ ਵੀ ਕਰੋਸ ਪੰਚ ਆ, ਫੈਟ ਵੀ ਇਹਦੀ ਚੰਗੀ ਆਈ ਜਾਣੀ ਤੇ ਫੱਬਦੀ ਆ ਜਿਹੜੀ।
ਕਿੰਨਾ ਫਿਰ ਰੱਖਣਾ ਵੀਰ ਜੀ ਇਹਦਾ ਮੁੱਲ ਆਪਾਂ?
ਹਰਪ੍ਰੀਤ ਬੋਲ ਭਾਜੀ, ਭਾਵੇਂ 65 ਕਰ ਲਈਏ। ਹਰਪ੍ਰੀਤ ਭਾਜੀ 65 ਨਹੀਂ ਕਰਨਾ, ਨਾ 60 ਕਰਨਾ ਹੈ, ਨਾ 55, 55 ਚੋਂ 2000 ਛੱਡ ਦਾਂਗੇ, 53 ਦੀ ਦੇ ਦਈਏ।
ਅੱਛਾ, ਕਿੰਨੇ ਦੀ? 53 ਦੀ? ਚਲੋ ਯਾਰ ਹੋਰ ਛੱਡ ਦਈਏ, 52 ਦੀ ਦੇ ਦਈਏ ਫਿਰ।
ਕੋਈ ਨਹੀਂ, ਦੇ ਦਾਂਗੇ ਹਰਪ੍ਰੀਤ ਭਾਜੀ, ਜਾਣ ਦਾਂਗੇ।
ਠੀਕ ਹੈ ਜੀ।
ਬਾਕੀ ਤਸੱਲੀ ਕਰੇ ਕੋਈ ਹਰਪ੍ਰੀਤ ਭਾਜੀ ਆਣ ਕੇ ਵੀਰ ਭਰਾ, ਕੋਈ ਚੱਕਰ ਨਹੀਂ, ਠੰਡੀ ਬੜੀ ਵੈੜ ਭਾਜੀ, ਜਿੱਦਾਂ ਉਹਦੀ ਮਰਜ਼ੀ ਬਹਿ ਜਾਓ, ਕੋਈ ਇਹਨੇ ਕਰਮ ਵਾਲੀ ਨੇ ਕਹਿਣਾ ਥੋੜੀ ਕੁਛ।
ਅੱਛਾ,
ਵੇਖੋ ਕੋਈ ਪਰਵਾਹ ਨਹੀਂ, ਕਹਿਣਾ ਨਹੀਂ ਕੁਛ ਵੀ ਇਹਨੇ, ਕਿ ਜਿੱਦਾਂ ਮਰਜ਼ੀ, ਨਾ ਕੋਈ ਪਹਾੜੇ ਦੀ ਲੋੜ ਤੇ ਨਾ ਕੋਈ ਵੰਗੇ ਦੀ ਲੋੜ ਜੇ ਇਹਨੂੰ।
ਠੀਕ ਹੈ ਜੀ।
ਹਾਂਜੀ, ਜਿੱਥੇ ਮਰਜ਼ੀ ਖਿਲਾਰ ਕੇ ਚਲੋ, 16 ਕਿਲੋ ਦੁੱਧ ਤਿਆਰ ਜੇ, ਹੋ ਕਰ ਜੂਗੀ ਦੋ ਚੌਂ ਦਿਨਾਂ ਨੂੰ 18-20 ਕਿਲੋ।
ਠੀਕ ਹੈ। ਤੇ ਹੁਣ ਆ ਜਿਹੜੀ ਗਾਂ ਇਹ ਵੀ ਸੂਈ ਸਵਾਈ ਆ, ਥਣ ਇਹਦੇ ਵੀ ਦੇਖ ਸਕਦੇ ਆਪਾਂ ਲਾਗੇ ਤੋਂ।
ਇਹ ਵੀ ਮੈਲੇ ਤੇ ਚੱਲਣ ਡਈ ਆ।
ਹਰ
ਆਹ ਦੇਖ ਸਕਦੇ ਪੂਛ ਇਹਦੀ ਲਿਬੜੀ ਆ,
ਮੈਲਾ ਡਈ ਜੇ ਮਾਰਨ।
ਇਹ ਵੀ ਕਹਿੰਦੇ ਮੈਲੇ ਤੇ ਦਈ ਚੱਲਣ। ਆਹ ਦੇਖ ਸਕਦੇ ਇੱਧਰੋਂ ਵੀ ਸਾਰੀ ਲਿਬੜੀ ਆ। ਦੱਸੀਏ ਜੀ ਇਹਦੇ ਬਾਰੇ।
ਇਹ ਹਰਪ੍ਰੀਤ ਭਾਜੀ ਵੱਛੀ 10 ਤੋਂ 15 ਦਿਨਾਂ ਦੀ ਸੂਈ ਜੇ, ਮੈਲੇ ਤੇ ਚੱਲਣ ਡਈ ਜੇ।
ਅੱਛਾ।
ਦੁੱਧ ਇਹਦੇ ਥੱਲੇ ਚੋ ਕੇ ਤੇ ਆਪਾਂ ਜ਼ਿਆਦਾ ਲਿਆਂਦਾ ਸੀ ਬੋਲਾ, ਪਰ ਇਸ ਵਕਤ ਥੋੜਾ ਜਿਹਾ ਬੱਚਾ ਮਰਨ ਕਰ ਘਟਾ ਗਈ ਆ।
ਅੱਛਾ, ਬੱਚਾ ਨਹੀਂ ਹੈਗਾ ਇਹਦਾ ਹੁਣ?
ਬੱਚਾ ਹਾਂਜੀ ਮਰ ਗਿਆ, ਤੁਹਾਨੂੰ ਪਤਾ ਠੰਡ ਬੜੀ, ਪਰਸੋਂ ਜਦੋਂ ਲੋਹੜੀ ਤੋਂ ਮੰਨ ਲਓ ਅਗਲੇ ਦਿਨ ਮੰਨ ਲਓ ਹਵਾ ਚੱਲਦੀ ਤੇ ਬੱਚੇ ਬਾਹਰ ਬੰਨ ਤੇ ਬੱਚਾ ਮਰ ਗਿਆ ਜੀ।
ਹਾਂਜੀ। ਅੱਛਾ।
ਹਾਂਜੀ, ਬਾਕੀ ਬੱਚੇ ਦੀ ਆਪਣੇ ਕੋਲ ਵੀਡੀਓ ਸਾਰਾ ਕੁਝ ਕੋਲ ਆ।
ਅੱਛਾ।
ਹਾਂਜੀ, ਬਾਕੀ ਠੰਡੀ ਬੜੀ ਹਰਪ੍ਰੀਤ ਭਾਈ, ਵਿਖਾਓ ਇੱਧਰ ਦੇਖੋ, ਇਹਨੇ ਵੀ ਕਰਮ ਵਾਲੀ ਨੇ ਕੁਝ ਕਹਿਣਾ ਥੋੜੀ ਆ, ਜਿੱਦਾਂ ਮਰਜ਼ੀ ਬੈਠੇ ਰਹੋ, ਇਹਨੂੰ ਕੋਈ ਪਰਵਾਹ ਨਹੀਂ, ਇਹਨੇ ਕੋਈ ਗੱਲ ਨਹੀਂ, ਉਹਨਾਂ ਇਹਨੂੰ ਵੰਗਾ ਪਾਉਣ ਦੀ ਵੀ ਨੀ ਲੋੜ ਤੇ ਪਹਾੜਾ ਪਾਉਣ ਦੀ ਵੀ ਨਹੀਂ ਲੋੜ, ਭਾਵੇਂ ਕੋਈ ਭੈਣ ਇੱਧਰ ਦੇਖ ਲਓ, ਡੈਵੀ ਕਿ ਨਹੀਂ ਪਿਸ਼ਾਬ ਕਰਨਾ ਹਰਪ੍ਰੀਤ ਭਾਈ, ਇਦਾਂ ਹੀ ਬਸ ਕੋਈ ਇਹਨਾਂ ਨੂੰ ਕੱਚੇ ਟਾਈਮ ਦੀਆਂ ਗਾਵਾਂ ਜੇ ਕੋਈ ਟਾਈਮ ਨੂੰ ਨਹੀਂ ਜੇ ਲੱਗਾ।
ਅੱਛਾ। ਅੱਛਾ, ਠੀਕ ਆ। ਠੰਡੀ ਸੀਲ ਆ ਕੇ। ਅੱਛਾ, ਠੀਕ ਆ।
ਹਾਂਜੀ
ਤੇ ਦੁੱਧ ਕਿੰਨਾ ਹੁਣ ਇਹਦੇ ਕੋਲ?
ਹਰਪ੍ਰੀਤ ਭਾਜੀ ਦੁੱਧ ਇਸ ਟਾਈਮ 8 ਕਿਲੋ ਜੇ ਥੱਲੇ।
ਅੱਛਾ, ਚਲੋ ਖੋਲੋ ਫਿਰ ਤੋਰ ਦੇ।
ਹਾਂਜੀ,
ਬਾਹਰ ਜਾਊਗੀ ਉਸ ਤਰ੍ਹਾਂ।
ਥੋੜਾ ਜਿਹਾ ਬੱਚੇ ਦਾ ਹੇਰਵਾ ਕੀਤਾ ਆ।
ਕਿੰਨਾ ਕਰ ਜੂਗੀ ਦੁੱਧ?
ਦੁੱਧ ਹਰਪ੍ਰੀਤ ਭਾਜੀ ਬਹੁਤਾ ਨਹੀਂ ਤੇ 12-13 ਕਿਲੋ ਤੇ ਚਵਾਊਗੀ, ਜ਼ਿਆਦਾ ਨਹੀਂ ਆਪਾਂ ਕਹਿੰਦੇ 12-13 ਕਿਲੋ ਤਾਂ ਨਹੀਂ, ਵੱਡੀ ਵਹਿੜ ਆ ਵੇਖੋ।
11।
ਕੱਦ ਕਾਠ ਉਤਰਾ ਚਲੋ ਚੰਗਾ ਆ, ਪਿੱਛੋਂ ਉਸ ਵੀ ਇਹਦੀ ਲਿਬੜੀ ਆ, ਥੋੜਾ ਡਰਦੀ ਡਰਦੀ ਆ।
ਉਹ ਡਰਦੀ
ਕਈ ਵਾਰੀ ਪਸ਼ੂ ਨਵੇਂ ਬੰਦੇ ਤੋਂ ਡਰ ਜਾਂਦਾ,
ਰੋਟੀ ਫੜ। ਲੋ ਉਹ ਖਲੋ ਜਾ।
ਕਈ ਵਾਰੀ ਝੱਬੂ ਦੀ ਆਦਤ ਨਹੀਂ ਹੁੰਦੀ। ਲੈ ਜਾ ਬੰਦ ਬੰਦ।
ਬੰਦ।
ਤੇ ਇਹਦਾ ਫਿਰ ਮੁੱਲ ਵੀਰ ਜੀ?
ਹਰਪ੍ਰੀਤ ਭਾਜੀ ਲਈ ਤੇ ਮਹਿੰਗੀ ਸੀ, ਪਰ ਹੁਣ ਇਹਨੇ ਰੁਪਈਏ ਆਪਾਂ ਨੂੰ ਘਟਾਉਣੇ ਆ ਤੇ ਆਪਾਂ ਕੋਈ ਜ਼ਿਆਦਾ ਮੁੱਲ ਨਹੀਂ ਕਰਨਾ, ਭਾਵੇਂ 40 ਕਰ ਲਈਏ, 35 ਕਰ ਲਈਏ, 35 ਚੋਂ 2 ਛੱਡ ਦਾਂਗੇ, 33 ਦੀ ਦੇ ਦੀ
ਹਾਂਜੀ। ਕਿੰਨੇ ਦੀ? ਤੇ 33 ਦੀ ਨਾ ਦਈਏ, ਕੋਈ ਹਜ਼ਾਰ ਖੰਡ ਹੋਰ ਛੱਡ ਦਈਏ ਵਿੱਚ,
ਕਰਾ ਲਓ ਹਰਪ੍ਰੀਤ ਭਾਜੀ, ਤੁਸੀਂ ਜੋ ਮਾਨ ਤਾਨ ਕਰਾਉਣਾ ਜੀ
32 ਦੀ ਦੇ ਦਈਏ।
ਚਲ ਬੱਤੀ ਦੇ ਦੇ, ਬੱਤੀ ਦੇ ਦੇ ਦਾਂਗੇ।
ਦੇ ਦਾਂਗੇ ਹਰਪ੍ਰੀਤ ਭਾਜੀ।
ਚਲੋ
ਇੱਧਰ ਲਓ ਹਰਪ੍ਰੀਤ ਭਾਈ, ਵੇਖ ਲਓ ਪਸਮ ਪੀ ਜੇ,
ਹਾਂਜੀ,
ਹੱਥ ਫੇਰ ਤੇ ਸਹੀ।
ਇੱਧਰ ਲਓ, ਭਾਵੇਂ ਫੇਰ ਕਰਮ ਵਾਲੀ ਦੇ ਥੱਲੇ ਬਹਿ ਜਾਓ, ਇੱਧਰ ਲਓ, ਕੋਈ ਪਰਵਾਹ ਨਹੀਂ, ਇਹਨੂੰ ਵੰਗਾ ਪਾਉਣ ਦੀ ਵੀ ਨਹੀਂ ਜੇ ਲੋੜ ਕੋਈ, ਠੰਡੀ ਵੈਸੀ ਜੇ।
ਠੀਕ ਹੈ। ਠੀਕ ਹੈ।
ਤੇ ਬਾਕੀ ਚਲੋ ਮਾਨ ਤਾਨ ਤੇ ਮੌਕੇ ਤੇ ਹੋ ਜਾਊਗਾ, ਕੋ ਫੋਨ ਲਾਵੇ ਇੱਕ ਵਾਰੀ ਹਨਾ।
ਬਾਕੀ ਆਪਾਂ ਮੋੜਦੇ ਨਹੀਂ ਕਿਸੇ ਨੂੰ ਕੋਈ। ਹਾਂਜੀ, ਕੋਈ ਫੋਨ ਲਾਵੇ, ਮਾਲ ਮੁੱਲ ਲਾਵੇ, ਮੋੜਨਾ ਨਹੀਂ ਆਪਾਂ ਕਿਸੇ ਨੂੰ।
ਠੀਕ ਆ, ਠੀਕ ਆ। ਤੇ ਆਹ ਜਿਹੜੀ ਗਾਂ ਜੇ ਹੁਣ
ਇਹ ਵੱਡੀ ਗਾਂ ਜੀ।
ਹਾਂਜੀ
ਚੰਗੇ ਕੱਦ ਕਾਠ 'ਚ ਆ, ਥੱਲਿਓਂ ਵੀ ਚੰਗੀ ਭਰਨ ਦੀ ਆ, ਪਰ ਨਹੀਂ ਅਜੇ ਮਤਲਬ ਢਿੱਲਾਂ
ਹਾਂਜੀ
ਇਹ ਕੱਚੀ ਹੈ।
ਚੰਗੀਆਂ ਹਵਾਨੇ 'ਚ।
ਹਰਪ੍ਰੀਤ ਭਾਜੀ, ਹੁਣ ਬਸ ਸ਼ਹਿਦ ਹੀ ਹਲੇ ਆਉਂਦਾ ਵਾ, ਬਾਕੀ ਠੰਡੀ ਬੜੀ ਵੱਛੀ। ਇੱਧਰ ਦੇਖੋ, ਕੋਈ ਚੱਕਰ ਨਹੀਂ ਜੇ ਕਹਿੰਦੇ ਤੇ ਇੱਧਰ ਦੇਖੋ, ਸ਼ਹਿਦ ਵਿਖਾ ਦਿੰਨੇ ਆ, ਕੋਈ ਵੀਰ ਭਰਾ ਵੇਖੇ। ਆਵੇ ਸ਼ਹਿਦ ਆਉਣ ਡਿਆ ਜੇ, ਸ਼ਹਿਦ ਬਣ ਗਿਆ ਜੇ। 5 ਤਰੀਕ ਦਾ ਇਹਨੂੰ ਨੌਵਾਂ ਮਹੀਨਾ ਲੱਗਾ ਜੇ। ਆ ਵੇਖੋ, ਸ਼ਹਿਦ ਆਉਣ ਡਿਆ ਜੇ। ਇੱਧਰ ਦੇਖ ਲਓ, ਸ਼ਹਿਦ ਆਉਣ ਡਿਆ ਜੇ, ਸਾਰਾ
ਇੱਕੋ ਜਿਹੇ ਆਇਆ ਸਾਰੇ ਥਣਾਂ 'ਚ।
ਇੱਕੋ ਜਿਹਾ ਹੀ ਆਪਾਂ ਗਰੰਟੀ ਦੇ ਨਾਲ।
ਇੱਕੋ ਜਿਹਾ ਸ਼ਹਿਦ ਆਉਣ ਡਿਆ ਜੇ। 5 ਤਰੀਕ ਦਾ ਇਹਨੂੰ ਨੌਵਾਂ ਮਹੀਨਾ ਲੱਗਾ ਜੇ, 20 ਤੋਂ 25 ਦਿਨ ਰਹਿ ਗਏ। ਗਾਂ ਵੇਖ ਲਓ ਕਿੱਡੀ ਜੇ, ਤੀਜਾ ਸੂਆ ਸੂਣੀ ਜੇ ਤੇ ਸਾਂਭੀ ਨਹੀਂ ਕਿਸੇ ਨੇ।
ਅੱਛਾ, ਤੇ ਦੁੱਧ ਕਿੰਨਾ ਕੱਢੀ ਜਾਊਗੀ ਉੱਤਰ?
ਹਾਂਜੀ ਹਰਪ੍ਰੀਤ ਭਾਜੀ, ਉਹ ਤੇ ਕਹਿੰਦੇ 25 ਕਿਲੋ ਚੋਂਦੇ ਰਹੇ ਆਪਾਂ, ਤੇ ਅੱਗੋਂ ਕੋਈ ਆਪਣੀ ਸਮਝ ਕਰ ਲੇ ਵੀਰ ਭਰਾ, ਵੇਖ ਲੇ, ਕੋਈ ਗੱਲ ਨਹੀਂ ਕਿੱਦਾਂ ਦੀ ਵੱਛੀ ਆ ਤੇ ਵੇਖ ਕੇ ਮੁੱਲ।
ਅੱਛਾ ਅੱਛਾ, ਖੋਲੋ ਹੋਵੇ ਤੋਰ ਦਈਏ।
ਤੋਰ
ਬਾਕੀ ਤੁਸੀਂ ਆਪਣੀ ਸਮਝ ਵੇਖਣੀ ਹੈ ਕਿੰਨੇ ਕੁ ਦੁੱਧ ਵਾਲੀ ਆ। ਉਤਰਾ ਇਹ ਆ ਵੀ ਚਲੋ ਕੱਦ ਕਾਠ ਪੱਖੋਂ ਚੰਗੀ ਜਵਾਨ ਆ।
ਵੇਖੋ ਜੀ,
ਇਹ ਟਾਈਮ ਵੀ ਸਵੇਰੋਂ ਸਵੇਰ ਦਾ ਹੀ ਆ, ਜੇ ਪਸ਼ੂ ਪੂਰੇ ਰੱਜੇ ਰੁੱਜੇ ਵੀ ਨਹੀਂ ਆ।
ਬਾਕੀ ਹੋਵੇ ਵਹਿੜ ਵੇਖ ਲਓ ਕਿੱਡੀ ਆ।
ਵੱਡੀ ਗਾਂ ਆ ਵੀ, ਛੋਟੀ ਮੋਟੀ ਨਹੀਂ।
ਬੰਦੀਏ,
ਬੰਦ ਬੰਦ। ਬਾਕੀ ਇਹ ਵੀ ਭਰਨੀ ਚੰਗੀ ਆ ਥੱਲਿਓਂ, ਇਹ ਢਿੱਲਾ ਢੁੱਲਾ ਹਵਾਨੇ 'ਚ ਕਾਫੀ ਆ।
ਅਜੇ ਤਾਂ 25 ਦਿਨ ਰਹਿਣ ਦੇ, 20 25 ਦਿਨ 20 ਕਦੇ ਵੀ।
ਬਾਕੀ ਕੋਈ ਚੱਕਰ
ਤੇ ਮੁੱਲ ਫਿਰ ਵੀਰ ਜੀ ਇਹਦਾ
ਮੁੱਲ ਤੁਸੀਂ ਦੱਸ ਦਿਓ ਹਰਪ੍ਰੀਤ ਭਾਜੀ।
ਜਾਇਜ਼ ਜਿਹਾ ਕਰ ਦਿਓ ਇਹਦਾ ਵੀ।
ਕਰ ਲਈਏ 60,000 ਮੁੱਲ।
ਇਹ ਤੇ ਤਿਆਰ ਕਰ ਤਿਆਰ ਦਾ ਮੁੱਲ ਜਿਹਾ ਜੇ ਸਾਂਭਣੀ ਪੈਣੀ ਕਿਸੇ ਨੂੰ।
ਚਲੋ ਕੋਈ ਨਹੀਂ, ਪੰਜ ਛੱਡ ਦਾਂਗੇ ਵਿੱਚੋਂ।
ਹਰਪ੍ਰੀਤ ਭਾਜੀ, ਨਾ 5 ਛੱਡੀਏ ਨਾ ਪੂਰੇ 50 ਦੀ ਦੇ ਦਈਏ।
ਅੱਛਾ, ਕਰਨੀ ਵਿੱਚ ਛੋਟ ਛੋਟ
50 ਤੁਸੀਂ ਕਰਾ ਲਓ ਜੋ ਮਾਨਤਾਨ ਕਰਾਉਣਾ ਜੀ,
ਕਿੰਨਾ ਛੱਡ ਦਈਏ?
ਜੋ ਤੁਸੀਂ ਕਹਿ ਦੋਗੇ ਹਰਪ੍ਰੀਤ ਭਾਜੀ।
ਪੰਜ ਹੀ ਛੱਡ ਦਈਏ ਇਹਦਾ।
ਭਾਜੀ ਹਰਪ੍ਰੀਤ ਭਾਜੀ, ਦੋ ਹੋਰ ਜਾਣ ਦਿਓ, 43,000 ਦੀ ਦੇ ਦਾਂਗੇ ਵਿੱਚ।
ਅੱਛਾ, 43,000 ਦੀ।
ਹਾਂਜੀ, ਕੋਈ ਨਹੀਂ ਕਰ ਦਾਂਗੇ ਹਰਪ੍ਰੀਤ ਭਾਜੀ, ਕੋਈ ਫੋਨ ਲਾਵੇ, ਆਪਾਂ ਮੋੜਦੇ ਨਹੀਂ ਕਿਸੇ ਨੂੰ।
ਬਾਕੀ ਚਲੋ ਛੋਟ ਛਾਟ ਹੋਰ ਕਰ ਦੋਗੇ ਮੌਕੇ ਤੇ? ਅੱਛਾ, ਠੀਕ ਹੈ,
ਹਾਂਜੀ, ਪਤਾ ਨਹੀਂ ਆਪਾਂ ਦੇ ਕਿੱਥੇ ਦੇਣੀ ਹੈ, ਕੋਈ ਫੋਨ ਲਾਵੇ ਵੀਰ ਭਰਾ।
ਅੱਗੇ ਵੀ
ਠੀਕ ਹੈ ਜੀ,
ਹਾਂਜੀ,
ਆਪਾਂ ਸਾਰੀਆਂ ਵੇਖੀਆਂ ਸਾਰੀਆਂ ਹੀ।
ਠੀਕ ਹੈ।
ਤੇ ਆਪਾਂ ਕਿਸੇ ਨਾਲ ਜਿੱਦ ਨਹੀਂ ਕਰਦੇ ਤੇ ਜਿੰਨੀ ਵੀ ਗੱਲ ਉਨੀ ਕੀ ਕਰੀਦੀ ਆ ਵੀ ਜਿੰਨੇ ਕੁ ਲੈ ਹੀ ਲੈਣੇ ਆ।
ਹਾਂਜੀ, ਬਾਕੀ ਚਲੋ ਕੋਈ ਫੋਨ ਲਾਵੇ ਥੋੜਾ, ਬਾਕੀ ਜਿਹੜੇ ਕੋਈ ਕਸਰ ਹੁੰਦੀ ਮੌਕੇ ਤੇ ਨਿਕਲ ਜਾਂਦੀ।
ਹਾਂ, ਫੋਨ ਲਾਵੇ ਕੋਈ ਤੇ ਕਸਰ ਕੱਢ ਦਈਦੀ ਆ।
ਮੌਕੇ ਤੇ। ਹਾਂਜੀ
ਠੀਕ ਹੈ ਜੀ। ਜਿਹੜੇ ਵੀ ਕਿਸੇ ਵੀਰ ਦੇ ਪਸੰਦ ਆਉਂਦੀ ਆ ਫੋਨ ਲਾਵੇ ਇੱਕ ਵਾਰੀ।
ਜੇ ਕਿ
ਤੇ ਬਾਕੀ ਇਹ ਆ ਵੀ ਦੋ ਟਾਈਮ ਆਪਣੀ ਚਵਾਈ ਕਰਕੇ ਤਸੱਲੀ ਕਰਕੇ ਹੀ ਖੜੇ ਜੀ।
ਹਾਂਜੀ।